ਹੋਣਾ ਵਾ। ਲਓ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਗੱਭਰੂ ਫਿਰ ਕਹਿੰਦੇ ਇੱਬਣ ਵਾਲਾ ਤਿਆਰ ਬਰ ਤਿਆਰ ਹੈ।
ਸਮਾਂ ਕਹਿ ਦੇਵੇ, ਰਾਤ ਦੇ ਰਾਤ ਹੀ ਬਣ ਜਾਣੀ। ਇਹ 24 ਤਰੀਕ ਫਿਰ ਕਹਿੰਦੇ ਆ ਵੀ ਅਮਨ ਦੇ ਕਰਕੇ ਰੱਖੀ ਗਈ, ਬਾਈ ਦੀਪੇ ਹੋਣਾਂ ਦਾ, ਸਾਡੇ ਬਾਈ ਮਹੱਲੇ ਹੋਣਾਂ ਦਾ ਇਹ ਵੱਡਾ ਪਿਆਰ ਹੈ। ਲੈ ਵੀ ਅਮਨ, ਤੇਰੇ ਇੱਕੋ ਹੀ ਬੋਲ ਭਰਾਵਾਂ ਨੇ ਪੁਗਾਏ ਆ।
ਮਿੱਤਰੋ, ਅੱਜ ਉਹਨਾਂ ਨੇ ਇੱਬਣ ਦਾ ਕਬੱਡੀ ਕੱਪ 11 ਜਿੱਤ ਕੇ ਪੁੱਜ ਗਏ ਆ। ਅੱਜ ਕਹਿੰਦੇ ਮੇਰੇ ਵੀਰੋ ਸਾਰਿਆਂ ਦਾ ਧੰਨਵਾਦ। ਲਓ ਰੋਹਿਤ ਫੇਰ ਕਹਿੰਦੇ ਇਧਰ ਕਬੱਡੀਆਂ ਪਾਉਣ ਲਈ ਗੱਭਰੂ ਤਿਆਰ ਬਰ ਤਿਆਰ ਹੈ। ਰੋਹਿਤ ਕਬੱਡੀ ਪਾਉਣ ਲਈ ਫੇਰ ਗੱਭਰੂ ਵਧ ਚੁੱਕਿਆ। ਇਧਰਲੇ ਬੰਨੇ ਆਹ ਕਹਿੰਦੇ ਭੇਟਾਂ ਵਾਲੇ ਗੱਭਰੂ ਤਿਆਰ ਨੇ, ਤਿਆਰ ਨੇ ਇੱਬਣ ਵਾਲੇ। ਕਿਹੜਾ ਕਰੂਗਾ ਕਮਾਲ ਹੈ? ਬਾਤਾਂ ਸਮੇਂ ਦੀਆਂ, ਬਾਤਾਂ ਸਮੇਂ ਦੀਆਂ ਹੋਣਗੀਆਂ। ਲਓ ਖੇਡ ਮੈਦਾਨ ਦੇ ਵਿੱਚ।
ਸਾਰੇ ਸਾਥੀਆਂ ਦਾ ਧੰਨਵਾਦ ਹੈ ਇਸ ਕਬੱਡੀ ਕੱਪ ਦੇ ਉੱਤੇ। ਔਰ ਵੱਡਾ ਮੇਲਾ ਚੱਲ ਰਿਹਾ ਹੈ। ਇਹ ਦੁੱਲੇ ਦਾ ਵੀਰ ਹੈ, ਇਹਨੂੰ ਗਾਂਧੀ ਆ। ਇਹ ਕਿ ਬੇਨਤੀ ਪ੍ਰਵਾਨ ਕਰਿਓ, ਕਿਉਂਕਿ ਜਾਣ ਬੁੱਝ ਕੇ ਤੇ ਚਲੋ ਕੋਈ ਕਰਦਾ ਨਹੀਂ, ਪਰ
ਸਭ ਤੋਂ ਪਹਿਲਾਂ ਮੈਂ ਦਾਸ ਵੱਲੋਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੀਏ, ਆਪਾਂ ਸਭ ਨੇ ਪ੍ਰਵਾਨ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਇਹ ਜੋ ਪਿੰਡ ਇੱਬਣ ਦੇ ਵਿੱਚ ਸਾਲਾਨਾ ਟੂਰਨਾਮੈਂਟ ਜੋ ਸਾਡੇ ਨਗਰ ਪਿੰਡ ਇੱਬਣ ਅਤੇ NRI ਦੇ ਸਹਿਯੋਗ ਦੇ ਨਾਲ, ਗ੍ਰਾਮ ਪੰਚਾਇਤ, ਸਮੂਹ ਨਗਰ ਦੇ ਸਹਿਯੋਗ ਦੇ ਨਾਲ ਇਹ ਕਰਵਾਇਆ ਗਿਆ।
ਠੀਕ ਹੈ।
ਔਰ ਸਭ ਤੋਂ ਮੇਨ ਗੱਲ ਇਹ ਆ ਕਿ ਜਿਹੜੇ ਸਾਡੇ ਅੱਜ ਦਾ ਸਮਾਂ ਚੱਲ ਰਿਹਾ ਨਸ਼ਿਆਂ ਦਾ, ਉਸ ਤੋਂ ਆਪਾਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਬੱਚਿਆਂ ਨੂੰ ਇਸ ਪਾਸੇ ਆਪਾਂ ਜਿਹੜਾ ਖੇਡ ਪਾਸੇ ਆਪਾਂ ਲੈ ਕੇ ਆਉਣਾ ਹੈ, ਜੋ ਆਪਾਂ ਹਰ ਸਾਲ ਦੀ ਤਰ੍ਹਾਂ ਸਾਲਾਨਾ ਜਿਹੜਾ ਇਹ ਟੂਰਨਾਮੈਂਟ ਹੈ, ਆਪਾਂ ਪਿੰਡ ਇੱਬਣ ਵੱਲੋਂ NRI ਦੇ ਸਹਿਯੋਗ ਦੇ ਨਾਲ, ਸਮੂਹ ਗ੍ਰਾਮ ਪੰਚਾਇਤ ਸਭ ਦੇ ਸਹਿਯੋਗ ਦੇ ਨਾਲ ਆਪਾਂ ਕਰਵਾਉਂਦੇ।
ਠੀਕ ਹੈ, ਜੇ ਗੱਲ ਕਰੀਏ ਆਪਾਂ ਟੂਰਨਾਮੈਂਟ ਦੀ, ਇਹ ਕਿੰਨਵਾਂ ਟੂਰਨਾਮੈਂਟ ਹੈ ਤੇ ਪ੍ਰਾਈਜ਼ ਕੀ ਕੀ ਰੱਖੇ ਹੋਏ ਨੇ?
ਤੇ ਪਹਿਲਾ ਜਿਹੜਾ ਪ੍ਰਾਈਜ਼ ਹੈਗਾ 81,000 ਰੁਪਈਆ, ਦੂਜਾ ਜਿਹੜਾ ਸੈਕੰਡ 71,000।
ਠੀਕ ਹੈ।
ਤੇ ਬੈਸਟ ਰੇਡਰ ਜਿਹੜੇ ਆ ਜਾਂ ਜਾਫੀ ਆ, ਉਹਨਾਂ ਨੂੰ ਇੱਕ ਇੱਕ ਘੋੜੇ ਦਿੱਤੇ ਜਾਣਗੇ।
ਠੀਕ ਹੈ ਜੀ, ਆਪਾਂ ਗੱਲ ਕਰੀਏ NRI ਭਰਾਵਾਂ ਦੀ ਤੇ ਗ੍ਰਾਮ ਪੰਚਾਇਤ ਦੀ, ਕਿੰਨਾ ਕੁ ਸਹਿਯੋਗ ਰਿਹਾ ਨਾਲ ਦੇ ਨਾਲ?
ਇਹ ਸਹਿਯੋਗ ਸਾਰਾ ਸਮੂਹ ਨਗਰ ਨਿਵਾਸੀਆਂ ਦਾ ਔਰ NRI ਦੇ ਸਹਿਯੋਗ ਦੇ ਨਾਲ ਹੀ ਜੋ ਇਹ ਪ੍ਰੋਗਰਾਮ ਹੁੰਦਾ।
ਠੀਕ ਹੈ, ਟੂਰਨਾਮੈਂਟ ਕਿੰਨਵਾਂ ਹੈ ਇਹ? ਸਾਲਾਨਾ।
ਸਾਲਾਨਾ ਹੀ ਗੱਲ।
ਠੀਕ ਹੈ ਜੀ, ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ, ਕੀ ਆਪਣਾ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਅਸੀਂ ਸੰਦੇਸ਼ ਇਹੀ ਦੇਣਾ ਚਾਹੁੰਦੇ ਹਾਂ ਕਿ ਜੋ ਇਹ ਖੇਡਾਂ ਪ੍ਰਤੀ ਆਪਾਂ ਇਸ ਪਾਸੇ ਤਾਂ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਬੱਚੇ ਜਿਹੜੇ ਨਸ਼ੇ ਤੋਂ ਥੋੜਾ ਰਹਿਤ ਹੋਣ, ਜੋ ਆਪਣੇ ਗਰਾਊਂਡ ਦੇ ਵਿੱਚ ਡੇਲੀ ਆਣ ਕੇ ਆਪਣਾ ਪ੍ਰੈਕਟਿਸ ਮਿਹਨਤ ਕਰਨ ਤੇ ਜੋ ਆਪਣਾ ਭਵਿੱਖ ਜਿਹੜਾ ਵਧੀਆ ਬੱਚੇ।
ਠੀਕ ਹੈ। ਅੱਜ ਪਿੰਡ ਇੱਬਣ ਵਿੱਚ ਟੂਰਨਾਮੈਂਟ ਦਾ ਮਹਾਕੁੰਭ ਵਾਲਾ ਦ੍ਰਿਸ਼ ਨਜ਼ਰ ਆ ਰਿਹਾ ਹੈ, ਸੰਗਤਾਂ ਵੀ ਦੂਰੋਂ ਦੂਰੋਂ ਆ ਰਹੀਆਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਹੋਏ?
ਦੇਖੋ, ਲੰਗਰ ਪਾਣੀ, ਚਾਹ ਪਾਣੀ, ਜੋ ਵੀ ਬੈਠਣ ਦਾ ਵੀ ਪ੍ਰਬੰਧ ਬਹੁਤ ਵਧੀਆ, ਖਾਣ ਪੀਣ ਦਾ ਹਰ ਇੱਕ ਚੀਜ਼ ਦਾ ਪ੍ਰਬੰਧ ਹੈਗਾ ਆ। ਜਿੰਨੀਆਂ ਵੀ ਸੰਗਤਾਂ ਆਉਂਦੀਆਂ, ਅਸੀਂ ਸਭ ਦਾ ਧੰਨਵਾਦ ਕਰਦੇ ਹਾਂ। ਸਾਡੇ ਨਗਰ ਤੋਂ ਜਾਂ ਸਾਡੇ ਇਲਾਕੇ ਦੀਆਂ ਸੰਗਤਾਂ ਜਾਂ ਦੂਰ ਦਰਾਡੇ ਤੋਂ ਵੀ ਜਿਹਨਾਂ ਦੀ, ਉਹਨਾਂ ਨੂੰ ਬੈਠਣ ਲਈ ਜਗ੍ਹਾ, ਜੋ ਖਾਣੇ ਪੀਣੇ, ਚਾਹ ਪਾਣੀ ਦਾ ਜਾਂ ਲੰਗਰ ਪਾਣੀ ਦਾ ਪ੍ਰੋਗਰਾਮ ਸਾਰਾ ਉਪਰਾਲਾ ਕੀਤਾ ਹੋਇਆ।
ਠੀਕ ਹੈ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਠੀਕ ਹੈ।